ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਚੈਨਲ Gyan time ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਲੈ ਕੇ, ਮਜਬੂਰੀ ਦਾ ਫਾਇਦਾ। ਉਮੀਦ ਆ ਤੁਹਾਨੂੰ ਕਹਾਣੀ ਪਸੰਦ ਆਊਗੀ। ਕੁਝ ਕੁ ਦਿਨਾਂ ਦੀ ਗੱਲ ਹੈ, ਮੈਂ ਸਵੇਰੇ 9 ਵਜੇ ਤੱਕ ਸੌ ਰਿਹਾ ਸੀ। ਮਾਸੀ ਜੀ ਦੇ ਮੁੰਡੇ ਕਲਮ ਨੇ ਮੈਨੂੰ ਫੋਨ ਕੀਤਾ। ਮੈਂ ਬਾਈ ਨਾਲ ਗੱਲ ਕੀਤੀ ਤਾਂ ਉਹਨੇ ਮੈਨੂੰ ਸੰਗਰੂਰ ਬੁਲਾ ਲਿਆ। ਬਾਈ ਹੋਰੀ ਨਵੀਂ ਕੋਠੀ ਪਾ ਰਹੇ ਸੀ। ਉਹ ਕਹਿੰਦੇ ਤੂੰ ਇੱਕ ਵਾਰ ਆ ਕੇ ਦੇਖ ਜਾ ਵੀ ਨਕਸ਼ਾ ਬਹੁਤ ਘੈਂਟ ਆ, ਕੋਠੀ ਵੀ ਪੂਰੀ ਬਣਨ ਵਾਲੀ ਆ। ਮੈਂ ਉਸ ਦਿਨ ਹੀ ਸੰਗਰੂਰ ਚਲਾ ਗਿਆ। ਮੈਨੂੰ ਉੱਥੇ ਜਾਂਦੇ ਨੂੰ 11 ਕੁ ਵੱਜ ਗਏ। ਬਾਈ ਕਹਿੰਦੇ ਤੂੰ ਜਲਦੀ ਆ ਜਾ, ਕਹਿੰਦੇ ਜਲਦੀ ਆ ਜਾ, ਆ ਜਾ ਵੀ ਆਪਾਂ ਸਵੇਰੇ ਦੀ ਰੋਟੀ ਇਕੱਠੇ ਹੀ ਖਾਵਾਂਗੇ। ਬਾਈ ਨਾਲ ਮੇਰਾ ਪਿਆਰ ਪਹਿਲਾਂ ਤੋਂ ਹੀ ਬਹੁਤ ਸੀ, ਸਾਡੀ ਸੋਚ ਬਹੁਤ ਮਿਲਦੀ ਜੁਲਦੀ ਸੀ। ਅਸੀਂ ਰੋਟੀ ਖਾ ਕੇ ਮਿਸਤਰੀ ਕੋਲ ਆ ਬੈਠ ਗਏ। ਮੈਂ ਮਿਸਤਰੀ ਦਾ ਹਾਲ ਚਾਲ ਪੁੱਛਿਆ ਤਾਂ ਉਹਦਾ ਬੋਲਣ ਦਾ ਢੰਗ ਮੈਨੂੰ ਵਧੀਆ ਨਹੀਂ ਲੱਗਿਆ। ਮੈਂ ਉਹਦੇ ਕੰਮ ਕਰਨ ਦੇ ਤਰੀਕੇ ਵੀ ਦੇਖ ਰਿਹਾ ਸੀ। ਉਹ ਬੰਦੇ ਕੋਲ ਇੱਕ ਠੀਕ ਸੀ ਉਮਰ ਦੀ ਆਂਟੀ ਵੀ ਕੰਮ ਕਰਦੀ ਸੀ। ਉਹ ਆਂਟੀ ਕੋਲ ਇੱਕ ਬੇਟੀ ਵੀ ਸੀ ਜੋ ਉਹਨਾਂ ਦੇ ਨਾਲ ਹੀ ਸੀ। ਉਹ ਇਕੱਲੀ ਹੀ ਖੇਡੀ ਜਾ ਰਹੀ ਸੀ ਤੇ ਉਹ ਆਂਟੀ ਕੰਮ ਕਰ ਰਹੇ ਸੀ। ਉਹ ਬੰਦੇ ਦੀ ਬੋਲਬਾਣੀ ਤੋਂ ਸਾਫ਼ ਪਤਾ ਚੱਲ ਰਿਹਾ ਸੀ ਕਿ ਉਹਨੂੰ ਕਿੰਨੀ ਕੁ ਅਕਲ ਹੈ ਬੋਲਣ ਦੀ। ਉਹ ਬੰਦੇ ਤੋਂ ਆਂਟੀ ਦੂਰ ਦੂਰ ਹੋ ਕੇ ਲੰਘ ਰਹੇ ਸੀ। ਮੈਂ ਉੱਥੇ ਹੀ ਬੈਠਾ ਉਹ ਬੰਦੇ ਦੀਆਂ ਸਾਰੀਆਂ ਹਰਕਤਾਂ ਦੇਖ ਰਿਹਾ ਸੀ। ਉਹ ਬੰਦੇ ਦੀ ਇੰਨੀ ਮਾੜੀ ਅੱਖ ਸੀ, ਉਹ ਆਂਟੀ ਉਹਨੂੰ ਮੂੰਹ ਨਹੀਂ ਲਾ ਰਹੀ ਸੀ। ਉਹਨੂੰ ਕੋਈ ਬੇਇੱਜ਼ਤੀ ਮਹਿਸੂਸ ਨਹੀਂ ਹੋ ਰਹੀ ਸੀ। ਮੈਨੂੰ ਉਹ ਬੰਦੇ ਦੀਆਂ ਇਹ ਹਰਕਤਾਂ ਦੇਖ ਬਹੁਤ ਮਾੜਾ ਲੱਗ ਰਿਹਾ ਸੀ। ਮੈਂ ਉਹਨੂੰ ਦੇਖ ਕੇ ਸੋਚਣ ਲੱਗਾ ਕਿ ਕਿਸੇ ਦੀ ਮਜਬੂਰੀ ਦਾ ਲੋਕ ਕਿੰਨਾ ਫਾਇਦਾ ਚੱਕਦੇ ਆ ਨਾ। ਕੋਈ ਸ਼ਰਮ ਨਾ ਰੱਬ ਨਾਂ ਦਾ ਕੋਈ ਡਰ ਵੀ ਹੈ ਨਹੀਂ। ਹਰ ਕਿਸੇ ਤੇ ਮਾੜਾ ਟਾਈਮ ਤਾਂ ਨਹੀਂ ਰਹਿੰਦਾ। ਜੇ ਕੰਮ ਕਰਨਾ ਉਹਦੀ ਮਜਬੂਰੀ ਆ ਤਾਂ ਉਹਨਾਂ ਦੀ ਮਜਬੂਰੀ ਦਾ ਫਾਇਦਾ ਚੱਕਣਾ ਤਾਂ ਗਲਤ ਗੱਲ ਹੈ। ਮੈਂ ਇਹ ਸਾਰੀ ਗੱਲ ਬਾਈ ਨੂੰ ਦੱਸੀ ਤਾਂ ਉਹ ਕਹਿੰਦੇ ਮੈਨੂੰ ਤਾਂ ਇਸ ਗੱਲ ਬਾਰੇ ਕੁਝ ਪਤਾ ਵੀ ਨਹੀਂ ਸੀ। ਮੇਰੇ ਕਹਿਣ ਤੇ ਬਾਈ ਨੇ ਉਸ ਬੰਦੇ ਦੀ ਬਹੁਤ ਬੇਇੱਜ਼ਤੀ ਕੀਤੀ ਤਾਂ ਉਹ ਬੰਦਾ ਸ਼ਰਮ ਨਾਲ ਸਿਰ ਝੁਕਾ ਕੇ ਖੜ੍ਹ ਗਿਆ ਤੇ ਮਾਫੀ ਮੰਗਣ ਲੱਗਾ। ਫਿਰ ਅਸੀਂ ਉਸ ਆਂਟੀ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਇਹ ਮੈਨੂੰ ਬਹੁਤ ਦਿਨਾਂ ਤੋਂ ਤੰਗ ਕਰ ਰਿਹਾ ਸੀ, ਇਹ ਮੇਰੀ ਮਜਬੂਰੀ ਦਾ ਫਾਇਦਾ ਚੁੱਕਣਾ ਚਾਹੁੰਦਾ ਸੀ। ਉਹ ਆਂਟੀ ਨੂੰ ਮੈਂ ਪੁੱਛਿਆ ਕਿ ਤੁਸੀਂ ਕੰਮ ਕਿਉਂ ਕਰਦੇ ਹੋ, ਤੁਹਾਡੇ ਘਰ ਵਾਲੇ ਕੰਮ ਕਿਉਂ ਨਹੀਂ ਕਰਦੇ? ਤਾਂ ਉਹਨਾਂ ਨੇ ਅੱਖਾਂ 'ਚੋਂ ਹੰਝੂ ਆ ਗਏ। ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਘਰ ਵਾਲੇ ਦੀ 2 ਸਾਲ ਪਹਿਲਾਂ ਮੌਤ ਹੋ ਚੁੱਕੀ ਸੀ, ਉਹ ਸ਼ਰਾਬ ਜ਼ਿਆਦਾ ਪੀਂਦੇ ਸੀ। ਮੈਨੂੰ ਸੁਣ ਕੇ ਬਹੁਤ ਬੁਰਾ ਲੱਗਿਆ। ਉਹ ਆਂਟੀ ਕਹਿੰਦੇ ਕਿ ਉਹਨਾਂ ਕੋਲੇ ਉਹ ਬੇਟੀ ਆ ਜਿਸ ਦੀ ਉਮਰ 4 ਕੁ ਸਾਲ ਦੀ ਆ ਤੇ ਇਸ ਦੀ ਪੜ੍ਹਾਈ ਤੇ ਘਰ ਦਾ ਖਰਚਾ ਚੱਕਣ ਲਈ ਉਹਨਾਂ ਨੂੰ ਕੰਮ ਕਰਨਾ ਪੈਂਦਾ ਹੈ। ਇਹ ਗੱਲਾਂ ਸੁਣ ਕੇ ਮੇਰਾ ਦਿਲ ਭਰ ਆਇਆ ਤੇ ਮੈਂ ਉਸੇ ਟਾਈਮ ਹੀ ਸੰਗਰੂਰ ਤੋਂ ਵਾਪਸ ਆ ਗਿਆ। ਜੰਗ ਲੜ ਕੇ ਜਿੱਤਣਾ ਪੈਂਦਾ ਏ, ਆੜ ਕੇ ਖੜ੍ਹੇ ਨਸੀਬਾਂ ਦਾ। ਰੱਬਾ ਦੂਰ ਬੈਠਾ ਕੀ ਦੇਖੀ ਜਾਨਾ, ਕਦੇ ਹੋ ਜਾ ਤੂੰ ਵੀ ਗਰੀਬਾਂ ਦਾ, ਕਦੇ ਹੋ ਜਾ ਤੂੰ ਵੀ ਗਰੀਬਾਂ ਦਾ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ।